ਵੀਜ਼ਾ ਤੁਹਾਡੇ ਸਾਹਮਣੇ ਹੀ ਹੈ, US ਦਾ ਹੀ ਵੀਜ਼ਾ ਹੈ। ਕਰੰਟ ਬੱਚੇ ਦੀ ਹੁਣ ਫਲਾਈਟ ਵੀ ਹੈ, ਉਹ ਫਲਾਈਟ ਵੀ ਕਰਾ ਰਹੇ ਨੇ।
ਏਜੰਟ ਬਹੁਤ ਵਧੀਆ ਹੈ, ਇਹਨਾਂ ਦੇ ਵੀਜ਼ੇ ਚੰਗੇ ਆ ਰਹੇ ਆ। ਏਜੰਟ ਦੇ ਥਰੂ ਬੱਚੇ ਗਏ ਹੋਏ ਨੇ ਤੇ ਬਹੁਤ ਵਧੀਆ ਐਕਸਪੀਰੀਅੰਸ ਇਹਨਾਂ ਦਾ ਔਰ ਬਹੁਤ ਸੋਹਣਾ ਵਾ ਤੇ ਆਪਾਂ ਵਿਸ਼ਵਾਸ ਰੱਖਿਆ। ਸਾਰੀ ਵੱਡੀ ਗੱਲ ਹੈ, ਮੇਨ ਗੱਲ ਵਿਸ਼ਵਾਸ ਦੀ। ਅਸੀਂ ਕਈ ਬੱਚਿਆਂ ਨੂੰ ਇਹਨਾਂ ਦਾ ਕੰਟੈਕਟ ਦੇ ਚੁੱਕੇ ਹਾਂ।
अगर आप किसी एजेंट के पास जाते हैं, पहले चेक करो वो एजेंट खुद विजिटेड है बाहर, जिसे खुद ही नहीं नॉलेज, वो कभी प्लेन में ही नहीं बैठा, तो वो आपको क्या गाइड देगा? अगर डॉक्टर अच्छा नहीं है तो बीमारी का इलाज नहीं होगा, एजेंट अच्छा नहीं है तो आपका वीज़ा नहीं लगेगा। सो that's important. मैं सभी को यही कहूँगी, उत्तराखंड वालों को यही कहूँगी, एक बार आके मिलिए, 100% वीज़ा।
ਔਰ ਫਾਈਨੈਂਸ਼ੀਅਲ ਜਿਹੜਾ ਹੁੰਦਾ ਹੈ, ਘੱਟੋ ਘੱਟ ਜਿਹੜੀ ਫੰਡਿੰਗ ਹੈ 25 ਟੂ ਅਸੀਂ 40 ਲੱਖ ਦੇ ਬਿਟਵੀਨ ਦਿਖਾਉਂਦੇ ਆ ਬੱਚਿਆਂ ਦੀ। ਸਭ ਤੋਂ ਵੱਡੀ ਗੱਲ ਇਹ ਆ, ਜਦੋਂ ਤੱਕ ਤੁਸੀਂ ਫੰਡ US ਦੇ ਵਿੱਚ ਸ਼ੋ ਨਹੀਂ ਕਰੋਗੇ, you Can't receive your I-20.
ਸਭ ਤੋਂ ਵੱਡੀ ਮੇਨ ਗੱਲ ਇਹ ਹੈ ਵੀ ਜੋ ਇਹਨਾਂ ਨੇ ਕਿਹਾ ਉਹ ਕੀਤਾ। ਇਹ ਨਹੀਂ ਕੀਤਾ ਵੀ ਅੱਜ ਅਸੀਂ ਇਹਨੇ ਪੇਮੈਂਟ ਕਹੀ ਆ ਤੇ ਅਸੀਂ ਪੇਮੈਂਟ ਇੰਨੀ ਲਈਏ, ਅਸੀਂ ਪੇਮੈਂਟ ਉਨੀ ਲੈਣੀ ਆ।
ਬਹੁਤ ਜੈਨੂਅਨ ਸੀਗਾ ਸਾਰਾ ਪ੍ਰੋਸੈਸ।
ਜੈਨੂਅਨ ਕੰਮ ਕੀਤਾ, ਬਹੁਤ ਸੋਹਣਾ ਕੀਤਾ ਔਰ ਅਸੀਂ ਇਸ ਕੰਮ 'ਚ ਖੁਸ਼ ਹਾਂ।
ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਈਵਨ ਸਾਡੇ MD ma'am ਅਰਚਨਾ ਬੱਤਰਾ ਮੈਮ ਹਰ ਬੱਚੇ ਨੂੰ ਇੰਟਰਵਿਊ ਪ੍ਰੈਪੇਅਰ ਕਰਨ 'ਚ ਪੂਰੀ ਹੈਲਪ ਕਰਵਾਉਂਦੇ ਨੇ। ਸਾਡੇ ਜਿਹੜੇ ਸਪੈਸ਼ਲ ਟਿਊਟਰ ਨੇ ਤੁਹਾਡੇ ਲਈ, ਉਹ ਬਹੁਤ ਹੈਲਪ ਕਰਦੇ ਨੇ।
ਪਹਿਲਾਂ ਮੈਨੂੰ ਲੱਗਦਾ ਨਹੀਂ ਸੀ ਕਿ ਏਜੰਟ ਮੈਟਰ ਕਰਦੇ ਆ, ਬਟ ਯੈਸ ਕਰਦੇ ਆ, ਕਿਉਂਕਿ ਉੱਥੇ ਬਹੁਤ ਸਾਰੇ ਸਟੂਡੈਂਟਸ ਸਨ, 90 ਪਲੱਸ ਵਾਲੇ ਸਟੂਡੈਂਟ ਵੀ ਸਨ, ਬੈਂਡ ਸਕੋਰਸ ਵੀ ਵਧੀਆ ਸਨ, ਫੰਡਿੰਗ ਵੀ ਵਧੀਆ ਦਿਖਾਈ, but still I received my US visa.
और एजेंट की तरह ये नहीं है कि सिर्फ वही कहती हूँ इन्वेल्प, खाली इन्वेल्प देके वीडियो नहीं बनती है यहाँ पे। तो 100% जो भी यहाँ आएगा उसका 100% वीज़ा लगता है।
ਜਿਵੇਂ ਤੁਹਾਡਾ ਕੰਟੈਕਟ ਸਾਡੇ ਨਾਲ ਹੁੰਦਾ ਹੈ, ਤੁਹਾਨੂੰ ਅਸੀਂ ਜੋ ਵੀ ਗਾਈਡ ਕਰਾਂਗੇ ਅਕੋਰਡਿੰਗ ਟੂ ਪ੍ਰੋਫਾਈਲ ਕਰਾਂਗੇ। ਔਰ ਇਹ ਡੈਫੀਨੇਟਲੀ ਹੈ, ਜੇ ਇੱਕ ਟੈਲੀਫੋਨਿਕ ਕਾਲ 'ਚ ਤੁਹਾਨੂੰ ਅਸੀਂ ਯੈਸ ਕਹਿ ਦਿੱਤਾ, that means ਕਿ ਤੁਹਾਨੂੰ ਜੇ ਅਸੀਂ ਬੁਲਾ ਰਹੇ ਹਾਂ ਤੇ ਇਸੇ ਲਈ ਬੁਲਾ ਰਹੇ ਕਿ ਤੁਹਾਡੀ ਪ੍ਰੋਫਾਈਲ ਅੱਛੀ ਹੈ ਔਰ ਉਹਨੂੰ ਅਸੀਂ ਹੋਰ ਅੱਛੀ ਸਕਸੈਸ ਰੇਟ ਵੱਲ ਵਧਣ ਲਈ ਤੁਹਾਨੂੰ ਇੱਥੇ ਬੁਲਾ ਰਹੇ।
ਦੇਖੋ, 4-5 ਲੱਖ ਰੁਪਏ ਨਾਲ ਜਦੋਂ ਤੁਹਾਡਾ US ਦਾ ਕੰਮ ਹੋ ਜਾਂਦਾ ਤੇ ਗਲਤ ਤਰੀਕੇ ਨਾਲ ਕਿਉਂ ਜਾਣਾ? ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਗਲਤ ਤਰੀਕੇ ਨਾਲ ਨਾ ਜਾਓ, ਦੀਵਾਰਾਂ ਨਾ ਟੱਪੋ, ਗਲਤ ਏਜੰਟ ਤੇ ਨਾ ਫਸੋ, ਡੌਂਕੀ ਨਾ ਲਗਾਓ, ਇੱਕ ਵਾਰੀ ਆ ਕੇ ਮੈਨੂੰ ਮਿਲੋ। जो बच्चा यहाँ आएगा ना, उसका 100% वीज़ा लगेगा ही।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਜੇ ਤੁਸੀਂ ਵੀ US ਜਾਣ ਦੇ ਇੱਛੁਕ ਹੋ ਤਾਂ ਡੋਨਲਡ ਟਰੰਪ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਕੋਲ ਅੱਜ ਇੱਕ ਅਜਿਹੇ ਸ਼ਖਸ ਬੈਠੇ ਨੇ ਤੇ ਅਸੀਂ ਅਜਿਹੀ ਥਾਂ ਤੇ ਆ ਜਿਨ੍ਹਾਂ ਦੇ ਕੋਲ ਸ਼ੋਰ ਸ਼ਾਟ ਹੱਲ ਹੈ US ਦਾ। ਸਾਰੀਆਂ ਗੱਲਾਂ ਬਾਤਾਂ ਜਾਣਾਂਗੇ, ਕਿਵੇਂ ਫਾਈਲ ਦਾ ਪ੍ਰੋਸੈਸ ਤੁਸੀਂ ਸ਼ੁਰੂ ਕਰੋ, ਤੇ ਕਿਵੇਂ ਤੁਹਾਡਾ ਵੀਜ਼ਾ ਗਰੰਟੀਡ ਆਏਗਾ, ਇੰਟਰਵਿਊ ਦੀ ਤਿਆਰੀ ਕਿਵੇਂ ਕਰੋ, ਕੀ ਕੀ ਪੇਚ ਨੇ, ਸਾਰੇ ਅੱਜ ਹੱਲ ਕਰਾਂਗੇ। ਸਾਡੇ ਨਾਲ Auscanz ਸੈਕਟਰ 8 ਚੰਡੀਗੜ੍ਹ ਦੇ ਵਿੱਚ ਅਸੀਂ ਬੈਠੇ ਹਾਂ, ਸਾਡੇ ਨਾਲ ਆਰਤੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ, welcome.
ਸਤਿ ਸ਼੍ਰੀ ਅਕਾਲ ਜੀ, thank you so much and welcome in Auscanz. Auscanz ਦੇ ਵਿੱਚ ਅਸੀਂ ਸਾਰੇ ਤਰ੍ਹਾਂ ਦੇ ਵੀਜ਼ੇ ਲਗਾਉਂਦੇ ਹਾਂ ਔਰ ਜਿਸ ਵੀਜ਼ੇ ਦੀ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਇਹ US ਦਾ ਸਟੱਡੀ ਵੀਜ਼ਾ ਹੈ। US ਦਾ ਸਟੱਡੀ ਵੀਜ਼ਾ, ਇਹਨਾਂ ਨਾਲ ਜਿਹੜਾ ਸਾਡਾ ਕੰਟੈਕਟ ਹੋਇਆ ਸੀ, ਉਹ ਬਾਏ ਟੈਲੀਫੋਨਿਕ ਹੀ ਹੋਇਆ ਸੀ because they are from the Rudrapur. ਇਹ ਰੁਦਰਪੁਰ ਤੋਂ ਹੈ, it's very far from Chandigarh. ਜੇ ਮੈਂ ਗੱਲ ਕਰਾਂ ਤਾਂ ਘੱਟੋ ਘੱਟ ਇਹ 15-16 ਘੰਟੇ ਦਾ ਸਫ਼ਰ ਹੈਗਾ ਹੈ।
ਅੱਛਾ।
ਇਹਨਾਂ ਨਾਲ ਸਾਡੀ ਟੈਲੀਫੋਨਿਕ ਗੱਲਬਾਤ ਹੋਈ ਸੀ। ਇਹਨਾਂ ਨੂੰ ਅਸੀਂ ਸਾਰਾ ਕੁਝ ਦੱਸਿਆ ਸੀ ਕਿ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਹੈ ਤੇ ਉਸ ਤੋਂ ਬਾਅਦ ਇਹ ਮੇਰੇ ਕੋਲ ਵਿਜ਼ਿਟ ਕਰਕੇ ਗਏ ਸੀ, ਸਾਡੇ Auscanz ਦੇ ਵਿੱਚ ਵਿਜ਼ਿਟ ਕਰਕੇ ਗਏ ਸੀ ਔਰ ਅਕੋਰਡਿੰਗ ਟੂ the profile ਅਸੀਂ ਬੱਚੇ ਦਾ ਅਪਲਾਈ ਕੀਤਾ ਹੈ। ਦੋ ਤਿੰਨ ਯੂਨੀਵਰਸਿਟੀ 'ਚ ਅਸੀਂ ਅਪਲਾਈ ਕੀਤਾ ਸੀ ਔਰ ਅਪਲਾਈ ਕਰਨ ਤੋਂ ਬਾਅਦ ਅਸੀਂ ਜਿਹੜੀ ਆਪਣਾ ਸੈਵਿਸ ਫੀਸ ਦੀ ਆਈਡੀ ਸੀ, ਉਹ ਜਨਰੇਟ ਕੀਤੀ ਸੀ ਆਪਣਾ Wright State University, which is in Dayton, Ohio city. ਤੇ ਬੱਚੇ ਦਾ ਵੀਜ਼ਾ ਰੀਸੈਂਟਲੀ ਅਪਰੂਵਲ ਵੀ ਹੋਇਆ ਹੈ। ਬੱਚੇ ਨੂੰ ਪੂਰੀ ਤਿਆਰੀ ਕਰਵਾਈ ਗਈ ਆ ਔਰ ਬੱਚਾ ਖੁਦ ਬੋਲੇਗਾ, ਕਿਉਂਕਿ ਉਹ ਬੱਚਾ ਦੀ ਪੂਰੀ ਫੈਮਿਲੀ ਮੇਰੇ ਨਾਲ ਹੈ ਇਸ ਵੇਲੇ, ਕਿ ਅਸੀਂ ਕਿੱਦਾਂ ਪ੍ਰਿਪਰੇਸ਼ਨ ਕਰਵਾਉਂਦੇ ਆ, ਆਪਾਂ ਕਿੱਦਾਂ ਬੱਚਿਆਂ ਨੂੰ ਅਵੇਅਰ ਕਰਵਾਉਂਦੇ ਆ US ਲਈ ਔਰ ਕਿੱਦਾਂ ਵੀਜ਼ਾ ਲੈਂਦੇ। ਵੀਜ਼ਾ ਤੁਹਾਡੇ ਸਾਹਮਣੇ ਹੀ ਹੈ, US ਦਾ ਹੀ ਵੀਜ਼ਾ ਹੈ। ਕਰੰਟ ਬੱਚੇ ਦੀ ਹੁਣ ਫਲਾਈਟ ਵੀ ਹੈ, ਉਹ ਫਲਾਈਟ ਵੀ ਕਰਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੁੰਦੀ ਉਹੀ ਜਿਹੜੀ ਤੁਸੀਂ ਹੁਣੇ ਕਹੀ ਹੈ ਕਿ ਬੱਚਿਆਂ ਨੂੰ ਏਜੰਟ ਨਹੀਂ ਮਿਲਦੇ, ਕੰਸਲਟੈਂਸੀਜ਼ ਨਹੀਂ ਮਿਲਦੀਆਂ ਕਿ ਕਿਵੇਂ ਉਹਨਾਂ ਨੇ ਬਾਹਰ ਜਾਣਾ ਹੈ। ਬਾਹਰ ਜਾਣ ਲਈ ਜੇ ਤੁਹਾਡੀ ਕੰਸਲਟੈਂਸੀ ਚੰਗੀ ਹੈ, then you can fly, otherwise ਤੁਸੀਂ ਇੰਡੀਆ 'ਚ ਰੁਲਦੇ ਰਹਿ ਜਾਓਗੇ। ਕਈ ਏਜੰਟਸ ਇੱਦਾਂ ਦੇ ਨੇ ਜਿਹੜੇ ਪੈਸੇ ਲੈ ਲੈਂਦੇ ਨੇ, ਉਸ ਤੋਂ ਬਾਅਦ ਭੱਜ ਵੀ ਜਾਂਦੇ ਨੇ ਔਰ ਬੱਚਿਆਂ ਨੂੰ ਹੱਥ ਨਹੀਂ ਦਿੰਦੇ। ਇੱਦਾਂ ਦੇ ਏਜੰਟ 'ਚ ਜੇ ਕੋਈ ਵੀ ਬੰਦੇ ਫਸਦੇ ਨੇ, ਉਹਨਾਂ ਦਾ ਫਿਊਚਰ ਕਦੀ ਵੀ ਗਰੋਥ ਨਹੀਂ ਕਰੇਗਾ, ਉਹ ਇੰਡੀਆ 'ਚ ਰਹਿ ਜਾਣਗੇ। ਔਰ ਮੇਨ ਮੁੱਦਾ ਹੈ, ਜੇ ਤੁਸੀਂ ਕੰਸਲਟੈਂਸੀ ਚੰਗੀਆਂ ਚਾਹੁੰਦੇ ਹੋ ਤੇ ਚੰਗੀਆਂ ਕੰਸਲਟੈਂਸੀ ਲਈ ਤੁਹਾਨੂੰ ਸਾਡੇ ਵਰਗੇ ਲੋਕਾਂ ਨਾਲ ਕੰਟੈਕਟ ਕਰਨਾ ਪਏਗਾ, Auscanz ਨਾਲ ਕੰਟੈਕਟ ਕਰਨਾ ਪਏਗਾ, ਵੀਜ਼ਾ ਤਾਂ ਹੀ ਮਿਲੇਗਾ। ਬਾਕੀ ਤੁਸੀਂ ਗੱਲਬਾਤ ਕਰੋ ਬੱਚੇ ਨਾਲ, ਬੱਚਾ ਤੁਹਾਨੂੰ ਖੁਦ ਦੱਸਦਾ ਹੈ ਕਿ ਸਾਡੇ ਨਾਲ ਉਸਦਾ ਸਫ਼ਰ ਤੇ ਉਸਦਾ ਸਫ਼ਰ ਸਾਡੇ ਨਾਲ ਕਿਸ ਤਰ੍ਹਾਂ ਰਿਹਾ।
ਹਾਂਜੀ, ਉਹ ਵੀ ਗੱਲ ਕਰਦੇ ਜੀ। ਪਹਿਲੀ ਗੱਲ ਤਾਂ ਇਹੀ ਹੈ ਜੀ, US ਦਾ ਵੀਜ਼ਾ ਤੁਸੀਂ ਕਹਿ ਰਹੇ ਹੋ ਵੀਜ਼ਾ ਲਗਵਾਇਆ, ਉਹ ਤਾਂ ਬਹੁਤ ਮੁਸ਼ਕਲ ਹੁੰਦਾ ਲਗਵਾਉਣਾ ਜੀ। ਉਹ ਤੁਸੀਂ ਕਿਵੇਂ ਕੀ ਦੱਸ ਰਹੇ ਹੋ, ਕੀ ਪ੍ਰੋਸੈਸ ਰਿਹਾ, ਤੁਸੀਂ ਕਿੱਦਾਂ ਉੱਥੋਂ ਤੱਕ?
ਬਿਲਕੁਲ। ਪ੍ਰੋਸੈਸ ਇਹ ਹੁੰਦਾ, ਸਭ ਤੋਂ ਪਹਿਲਾਂ ਤਾਂ ਅਸੀਂ I-20 apply ਕਰਦੇ ਹਾਂ। ਜਦੋਂ ਵੀ I-20 apply ਕਰਦੇ ਹਾਂ, ਇੱਕ ਯੂਨੀਵਰਸਿਟੀ ਦੀ ਨਹੀਂ ਕਰਦੇ, ਘੱਟੋ ਘੱਟ ਅਸੀਂ ਸਿਲੈਕਟਡ ਯੂਨੀਵਰਸਿਟੀਆਂ, ਦੋ ਜਾਂ ਤਿੰਨ ਯੂਨੀਵਰਸਿਟੀਆਂ ਲੈ ਕੇ ਚੱਲਦੇ ਹਾਂ, ਸੋ that ਬੱਚੇ ਨੂੰ ਜੇ ਇੰਟਰਵਿਊ 'ਚ ਪੁੱਛਿਆ ਜਾਏ ਕਿ ਤੁਸੀਂ ਕਿਸੇ ਹੋਰ ਯੂਨੀਵਰਸਿਟੀ 'ਚ ਅਪਲਾਈ ਕੀਤਾ, ਤੇ ਉਹਦਾ ਆਨਸਰ ਯੈਸ ਹੋਵੇ। ਉਸ ਤੋਂ ਬਾਅਦ ਤੁਹਾਡੇ ਜਿਹੜੇ ਫਾਈਨੈਂਸ਼ੀਅਲ ਹੈ, ਉਹ ਦਿਖਾਏ ਜਾਂਦੇ ਨੇ ਔਰ ਫਾਈਨੈਂਸ਼ੀਅਲ ਜਿਹੜਾ ਹੁੰਦਾ ਘੱਟੋ ਘੱਟ ਜਿਹੜੀ ਫੰਡਿੰਗ ਹੈ 25 ਟੂ ਅਸੀਂ 40 ਲੈਕਸ ਦੇ ਬਿਟਵੀਨ ਦਿਖਾਉਂਦੇ ਹਾਂ ਬੱਚਿਆਂ ਦੀ ਔਰ ਉਹ ਫੰਡਿੰਗ ਤੋਂ ਬਾਅਦ ਹੀ ਮੈਨੂੰ I-20 receive ਹੁੰਦੀ। ਸਭ ਤੋਂ ਵੱਡੀ ਗੱਲ ਇਹ ਆ, ਜਦੋਂ ਤੱਕ ਤੁਸੀਂ ਫੰਡ US ਦੇ ਵਿੱਚ ਸ਼ੋ ਨਹੀਂ ਕਰੋਗੇ, you can't receive your I-20। ਹੁਣ ਕੁਝ ਬੱਚੇ ਕਹਿਣਗੇ I-20 ਕੀ ਹੁੰਦੀ ਹੈ? It's just a offer letter from the your university part. ਇਹ ਜਿਹੜਾ ਆਫਰ ਲੈਟਰ ਆਂਦਾ ਆ, ਆਫਰ ਲੈਟਰ ਦੇ ਵਿੱਚ ਸਾਰਾ ਕੁਝ ਤੁਹਾਡਾ ਇਨਟੇਕ, ਤੁਹਾਡੇ ਪੂਰਾ ਈਅਰ ਤੋਂ ਤੁਹਾਡਾ ਸਟੱਡੀ ਕਿੱਥੋਂ ਸ਼ੁਰੂ ਹੋ ਰਹੀ ਹੈ ਤੇ ਕਿੱਥੇ ਖਤਮ ਹੋ ਰਹੀ ਹੈ, ਔਰ ਇਸ ਤੋਂ ਇਲਾਵਾ ਸਟੱਡੀ ਤੋਂ ਇਲਾਵਾ ਤੁਹਾਡਾ ਕਿਹੜੇ ਡੇਟ ਨੂੰ ਕੋਰਸ ਸਟਾਰਟ ਹੈ ਔਰ ਕਿਹੜੇ ਡੇਟ ਨੂੰ ਐਂਡ ਹੈ, ਸਾਰਾ ਕੁਝ ਉਹਦੇ ਉੱਪਰ, ਕੋਰਸ ਦਾ ਨਾਮ, ਸਭ ਕੁਝ ਉਹਦੇ ਉੱਪਰ ਮੈਂਸ਼ਨ ਹੁੰਦਾ ਆ। ਔਰ ਉਹਦੇ ਉੱਪਰ ਫਿਰ ਇੱਕ ਸੇਵਿਸ ਆਈਡੀ ਯੂਨੀਵਰਸਿਟੀ ਵੱਲੋਂ ਜਨਰੇਟ ਹੋ ਕੇ ਆਂਦੀ ਆ, ਜਿਹੜੀ ਅਸੀਂ ਡਾਇਰੈਕਟ ਕ੍ਰੈਡਿਟ ਕਾਰਡ ਰਾਹੀਂ ਬੱਚਿਆਂ ਦੀ ਪੇ ਕਰਦੇ ਆ। ਇਹ ਇੱਕ ਗਵਰਨਮੈਂਟ ਟੈਕਸ ਹੈ ਜਿਹੜਾ ਸਾਨੂੰ ਪੇ ਕਰਨਾ ਹੀ ਪੈਂਦਾ ਹੈ। ਐਮਬੈਸੀ ਫੀਸ ਸਾਰਿਆਂ ਨੂੰ ਪਤਾ ਹੈ ਬੱਚਾ, ਐਕਸਿਸ ਬੈਂਕ ਦੇ ਜਾਂ ਕਾਰਡ ਤੋਂ ਪੇ ਹੁੰਦੀ ਆ ਜਾਂ ਐਕਸਿਸ ਬੈਂਕ ਦੇ ਵਿੱਚ ਜਾ ਕੇ ਖੁਦ ਪੇ ਕਰਕੇ, ਜਦੋਂ ਅਸੀਂ ਚਲਾਨ ਦੇ ਦਿੰਦੇ ਆ, ਬੱਚਾ ਪੇ ਕਰ ਆਂਦਾ। ਲਾਸਟ ਤੇ ਸਭ ਤੋਂ ਇੰਪੋਰਟੈਂਟ ਸਟੈਪ ਜਿਹੜਾ ਹੁੰਦਾ, ਉਹ ਹੁੰਦਾ ਇੰਟਰਵਿਊ ਦਾ। ਉਹਦੇ ਲਈ ਸਾਡੇ ਕੋਲ we having a foreigner teacher, ਜਿਹੜੇ ਤੁਹਾਨੂੰ ਪ੍ਰੋਪਰ ਗਾਈਡ ਕਰਦੇ ਨੇ, ਪ੍ਰੋਪਰ ਸਿਖਾਉਂਦੇ ਨੇ ਕਿ ਤੁਸੀਂ ਕਿੱਦਾਂ ਬੋਲਣਾ ਆ, ਤੁਹਾਡਾ ਇੰਟਰਵਿਊ ਦਾ ਜਿਹੜਾ ਬੋਲਣ ਦਾ ਤਰੀਕਾ ਜਾਂ ਫਿਰ ਇੰਟਰਵਿਊ ਫੇਸ ਕਰਨ ਦਾ ਤਰੀਕਾ ਕਿੱਦਾਂ ਦਾ ਹੋਣਾ ਚਾਹੀਦਾ ਨੇ। ਇਹ ਸਾਡੇ ਟੀਚਰਸ ਨੇ ਜਿਹੜੇ ਤੁਹਾਨੂੰ A to Z explain ਕਰਦੇ ਨੇ ਔਰ ਇਹੀ ਇੱਕ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਹੈ ਪੂਰੇ ਪ੍ਰੋਸੈਸ ਦਾ, ਕਿਉਂਕਿ ਜੇ ਤੁਹਾਡੇ ਅੰਦਰ ਕੌਨਫੀਡੈਂਟ ਲੈਵਲ ਨਹੀਂ ਹੋਏਗਾ, ਤੁਸੀਂ ਵੀਜ਼ਾ ਕਦੇ ਵੀ ਨਹੀਂ ਲੈ ਸਕਦੇ।
ਜੀ, ਹੁਣ ਅਸੀਂ ਫੈਮਿਲੀ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਕਿਵੇਂ ਇੱਥੋਂ ਦਾ ਐਕਸਪੀਰੀਅੰਸ ਕਿਵੇਂ ਰਿਹਾ ਜੀ?
ਹਾਂਜੀ, ਬਹੁਤ ਵਧੀਆ। ਬੱਚੀ ਨੇ ਆਪਣੇ ਫੋਨ ਤੋਂ ਹੀ ਇਹਨਾਂ ਦਾ ਕੰਟੈਕਟ ਕੀਤਾ ਔਰ ਬੱਚੀ ਨੇ ਮੈਨੂੰ ਦੱਸਿਆ ਵੀ ਪਾਪਾ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਫਾਈਲ ਲਾਉਣੀ ਚੰਡੀਗੜ੍ਹੋਂ ਔਰ ਏਜੰਟ ਬਹੁਤ ਵਧੀਆ ਹੈ, ਇਹਨਾਂ ਦੇ ਵੀਜ਼ੇ ਚੰਗੇ ਆ ਰਹੇ ਆ। ਮੈਂ ਵੀ ਨਹੀਂ ਸੋਚਿਆ, ਮੈਂ ਵੀ ਸੋਚਿਆ ਚਲੋ ਜੈਸੇ ਬੱਚੀ ਕਹਿੰਦੀ ਆ, ਬੱਚੀ ਦੀ ਪ੍ਰੋਫਾਈਲ ਅੱਛੀ ਹੈ, ਪੜ੍ਹਾਈ ਲਿਖਾਈ 'ਚ ਅੱਛੀ ਹੈ, ਜਿਸ ਤਰ੍ਹਾਂ ਬੱਚੀ ਕਹਿ ਰਹੀ ਹੈ, ਚਲੋ ਆਪਾਂ ਚੱਲਦੇ ਹਾਂ। ਆਪਾਂ ਫਿਰ ਦਰਬਾਰ ਸਾਹਿਬ ਮੱਥਾ ਟੇਕ ਕੇ ਇੱਥੇ ਆਏ।
ਹਾਂਜੀ।
ਇੱਥੋਂ ਆ ਕੇ ਇਹਨਾਂ ਨਾਲ ਕੰਟੈਕਟ ਕੀਤਾ ਅਤੇ ਇਹਨਾਂ ਨਾਲ ਆਪਾਂ ਫੀਸ ਪਾਈ ਜੋ ਵੀ ਪਾਉਣੀ ਅਤੇ ਆਪਾਂ ਵਿਸ਼ਵਾਸ ਰੱਖਿਆ। ਸਾਰੀ ਵੱਡੀ ਗੱਲ ਹੈ, ਮੇਨ ਗੱਲ ਵਿਸ਼ਵਾਸ ਦੀ।
ਹਾਂਜੀ, ਨਹੀਂ ਤੁਸੀਂ ਦੱਸ ਰਹੇ ਹੋ ਤੁਸੀਂ ਔਨਲਾਈਨ ਨੰਬਰ ਲਿਆ, ਗੱਲਬਾਤ ਕੀਤੀ, ਸਾਰਾ ਕੁਛ, ਤੇ ਇੰਨਾ ਵਿਸ਼ਵਾਸ ਕਿਵੇਂ ਬਣਿਆ?
ਹਾਂਜੀ, ਔਨਲਾਈਨ ਫੋਨ ਤੋਂ ਮੈਂ ਕਹਿ ਰਿਹਾ ਨਾ।
ਤੁਸੀਂ ਕੀ ਦੇਖਿਆ ਮਤਲਬ Auscanz 'ਚ ਇੱਦਾਂ ਦਾ?
ਤੇ ਤਾਂ ਦੇਖਿਆ ਨਾ ਵੀ ਵਿਸ਼ਵਾਸ ਤਾਂ ਹੁਣ ਵੀ ਕਰਨਾ ਪੈਣਾ ਸੀ, ਜਾਂ ਬੱਚੀ ਨੂੰ ਵਿਸ਼ਵਾਸ ਹੀ ਵੀ ਆਪਣੀ ਪੜ੍ਹਾਈ 'ਤੇ, ਆਪਣੇ ਮਾਰਕਸ 'ਤੇ ਵਿਸ਼ਵਾਸ ਸੀ, ਤੇ ਫਿਰ ਬੱਚੀ ਨੂੰ ਇਹ ਵੀ ਵਿਸ਼ਵਾਸ ਸੀ ਵੀ ਏਜੰਟ ਚੰਗਾ।
ਹਾਂਜੀ। ਜੀ ਜੀ
ਏਜੰਟ ਦੇ ਥਰੂ ਬੱਚੇ ਗਏ ਹੋਏ ਨੇ, ਪਤਾ ਕੀਤਾ ਹੈ ਨਾ, ਤੇ ਬਹੁਤ ਵਧੀਆ ਐਕਸਪੀਰੀਅੰਸ ਇਹਨਾਂ ਦਾ ਔਰ ਬਹੁਤ ਸੋਹਣਾ ਵਾ।
ਜੀ।
ਅਸੀਂ ਕਈ ਬੱਚਿਆਂ ਨੂੰ ਇਹਨਾਂ ਦਾ ਕੰਟੈਕਟ ਦੇ ਚੁੱਕੇ ਹਾਂ ਔਰ ਕਈਆਂ ਨਾਲ ਹੀ ਸੰਪਰਕ ਕਰ ਚੁੱਕੇ ਹਾਂ। ਬਾਕੀ ਇਹ ਵੀਡੀਓ ਤੋਂ ਪਤਾ ਚੱਲ ਹੀ ਜਾਣਾ।
ਬਿਲਕੁਲ ਜੀ।
ਔਰ ਆਪਣੀ ਬੱਚੀ ਦਾ ਸੋਹਣਾ ਵੀਜ਼ਾ ਆਇਆ ਔਰ ਬਹੁਤ ਹੀ ਖੁਸ਼ੀ ਦੀ ਗੱਲ ਆ ਤੇ ਵੀਜ਼ਾ ਲੈਣ ਆਏ ਆ।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਤੁਹਾਡਾ ਐਕਸਪੀਰੀਅੰਸ ਦੱਸ ਦਿਓ ਕਿਵੇਂ ਰਿਹਾ ਤੁਹਾਡਾ।
ਹਾਂਜੀ, I am Simprabh Kaur. I recently received my US visa and the process was so smooth. Agent ਵੀ ਬਹੁਤ ਚੰਗੇ ਨੇ, ਬਹੁਤ ਵਧੀਆ। Special thanks to Aarti ma'am, Archana ma'am and my counsellor Priyanka ma'am. And I would say like process ਬਹੁਤ ਸਮੂਥ ਸੀ, ਕਿਉਂਕਿ ਮੈਂ ਯੂਪੀ ਤੋਂ, ਜੋ ਕਿ ਬਹੁਤ ਡਿਫੀਕਲਟ ਹੁੰਦਾ ਚੰਡੀਗੜ੍ਹ ਟੂ ਯੂਪੀ, ਹੈ ਨਾ?
ਓਕੇ।
ਐਂਡ ਮੈਂ ਆਪਣੀ ਸਾਰੀ ਪ੍ਰੀਪਰੇਸ਼ਨ ਆਨਲਾਈਨ ਕੀਤੀ।
ਉੱਤਰਾਖੰਡ। ਹਾਂਜੀ।
ਹਾਂਜੀ, so I would say the process was smooth, the agents are so good, I would recommend to everyone.
ਹਾਂਜੀ, ਤੇ ਤੁਹਾਨੂੰ ਦਿੱਕਤ ਨਹੀਂ ਆਈ ਇਹ ਸਾਰੇ ਪ੍ਰੋਸੈਸ ਦੇ ਵਿੱਚ ਕਿਤੇ? ਕਿਵੇਂ?
ਬਿਲਕੁਲ ਵੀ ਨਹੀਂ। ਅਸੀਂ ਸਿਰਫ ਇੱਥੇ ਫਾਈਲ ਲਗਵਾਉਣ, ਇਨ ਦਾ ਸੈਂਸ ਕਿ ਅਸੀਂ ਸਿਰਫ ਯੂਨੀਵਰਸਿਟੀ ਅਸੀਂ ਫੀਸ ਦਿੱਤੀ ਹੈ ਐਂਡ ਅਸੀਂ ਘਰ ਗਏ ਹਾਂ, ਤਾਂ ਫਿਰ ਇਹਨਾਂ ਨੇ ਜੋ ਪ੍ਰੋਸੈਸ ਕੀਤਾ ਆਪਣੇ ਥਰੂ ਕੀਤਾ। ਅਸੀਂ ਸਿਰਫ ਟ੍ਰਾਂਜੈਕਸ਼ਨ ਸ਼ੇਅਰ ਕੀਤੀਆਂ ਐਂਡ ਅਸੀਂ ਇੰਟਰਵਿਊ ਦੇਣ ਗਏ and I receive my US visa. And I think ਕਿ ਏਜੰਟ, ਪਹਿਲਾਂ ਮੈਨੂੰ ਲੱਗਦਾ ਨਹੀਂ ਸੀ ਕਿ ਏਜੰਟ ਮੈਟਰ ਕਰਦੇ ਆ, ਬਟ ਯੈਸ ਕਰਦੇ ਆ, ਕਿਉਂਕਿ ਉੱਥੇ ਬਹੁਤ ਸਾਰੇ ਸਟੂਡੈਂਟਸ ਸਨ, 90 ਪਲੱਸ ਵਾਲੇ ਸਟੂਡੈਂਟ ਵੀ ਸਨ, ਬੈਂਡ ਸਕੋਰਸ ਵੀ ਵਧੀਆ ਸਨ, ਫੰਡਿੰਗ ਵੀ ਵਧੀਆ ਦਿਖਾਈ, but still I received my US visa.
ਹਾਂਜੀ, ਤੁਸੀਂ ਆਫਟਰ ਪਲੱਸ 2 ਜਾ ਰਹੇ ਹੋ, ਤੁਸੀਂ ਦੱਸ ਰਹੇ ਸੀ।
ਹਾਂਜੀ, for bachelors in political science.
ਤੇ ਹਾਂ, ਕਿਵੇਂ ਪਤਾ ਕੀਤਾ ਤੁਸੀਂ ਇਸ Auscanz ਬਾਰੇ?
ਆਨਲਾਈਨ ਮੈਂ ਰਿਸਰਚ ਕਰਦੀ ਰਹਿੰਦੀ ਸੀ, ਮੇਰੀ ਆਦਤ ਹੈ। ਹਾਂ, ਮੈਂ ਰਿਸਰਚ ਕਰਦੀ ਰਹਿੰਦੀ ਹਾਂ ਅਤੇ ਮੈਂ ਫਿਰ ਚੰਡੀਗੜ੍ਹ ਨੂੰ ਇੱਕ ਪ੍ਰਾਇਓਰਿਟੀ ਦਿੱਤੀ ਕਿ ਨਹੀਂ, ਮੈਂ ਇੱਥੋਂ ਹੀ ਕਰਨਾ, ਕਿਉਂਕਿ ਮੈਨੂੰ ਉੱਤਰਾਖੰਡ ਦਾ ਇੰਨਾ ਐਕਸਪੀਰੀਅੰਸ ਇੰਨਾ ਵਧੀਆ ਨਹੀਂ ਲੱਗਾ US। ਤਾਂ ਮੈਂ ਚੰਡੀਗੜ੍ਹ ਦੇਖਿਆ, ਪਾਪਾ ਵੀ Facebook ਚਲਾਉਂਦੇ ਨੇ, ਉਹਨਾਂ ਨੇ ਉੱਥੇ ਵੀਡੀਓਜ਼ ਵਗੈਰਾ ਦੇਖੀਆਂ, ਤਾਂ ਫਿਰ ਮੈਂ ਪ੍ਰਿਯੰਕਾ ਮੈਮ ਦੀ ਮੈਨੂੰ ਕਾਲ ਆਈ, ਫਿਰ ਮੈਂ ਉਹਨਾਂ ਦਾ ਟਰਸਟ ਕੀਤਾ, ਫਿਰ ਅਸੀਂ ਇੱਥੇ ਆਏ ਐਂਡ ਫਾਈਲ ਲਗਵਾਈ।
ਸਭ ਤੋਂ ਵੱਡੀ ਮੇਨ ਗੱਲ ਇਹ ਹੈ ਵੀ ਜੋ ਇਹਨਾਂ ਨੇ ਕਿਹਾ ਉਹ ਕੀਤਾ।
ਜੀ ਭਾਜੀ।
ਇਹ ਨਹੀਂ ਕੀਤਾ ਵੀ ਅੱਜ ਅਸੀਂ ਇਹਨੇ ਪੇਮੈਂਟ ਕਹੀ ਆ ਤੇ ਅਸੀਂ ਪੇਮੈਂਟ ਇੰਨੀ ਲਈਏ, ਅਸੀਂ ਪੇਮੈਂਟ ਉਨੀ ਲੈਣੀ ਆ।
ਬਹੁਤ ਜੈਨੂਅਨ ਸੀਗਾ ਸਾਰਾ ਪ੍ਰੋਸੈਸ।
ਜੈਨੂਅਨ ਕੰਮ ਕੀਤਾ, ਬਹੁਤ ਸੋਹਣਾ ਕੀਤਾ ਔਰ ਅਸੀਂ ਇਸ ਕੰਮ 'ਚ ਖੁਸ਼ ਹਾਂ।
ਬੱਚਾ ਅੜਦਾ ਤੇ ਇੰਟਰਵਿਊ, ਕਿਉਂਕਿ ਕਈ ਬੱਚਿਆਂ ਕੋਲ ਆਇਲਸ ਨਹੀਂ ਹੁੰਦੀ, ਕਈਆਂ ਨੂੰ ਆਇਲਸ ਹੁੰਦੇ ਹੋਏ ਵੀ ਕਈਆਂ ਦੇ ਮਨ 'ਚ ਇੰਨਾ ਫੀਅਰ ਹੁੰਦਾ ਹੈ ਕਿ ਪਤਾ ਨਹੀਂ ਮੈਂ ਆਇਲਸ ਵੀਜ਼ਾ ਕੱਢਾਂਗਾ, ਨਹੀਂ ਕੱਢਾਂਗਾ, ਜਾਂ ਮੇਰਾ ਵੀਜ਼ਾ ਪਤਾ ਨਹੀਂ ਮੈਨੂੰ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਹੈ।
ਹੂੰ
ਦਾ ਥਿੰਗ is ਕਿ ਜੇ ਤੁਹਾਡੇ ਕੋਲ ਕੌਨਫੀਡੈਂਸ ਲੈਵਲ ਹੈਗਾ ਆ ਔਰ ਉਹਨੂੰ ਅਪ ਵੀ ਕਰਵਾਇਆ ਜਾ ਰਿਹਾ ਆ, ਫਿਰ ਤੇ ਵੀਜ਼ਾ ਹਰ ਕੋਈ ਬੱਚਾ ਲੈ ਕੇ ਆ ਸਕਦਾ ਹੈ। ਆਪਣੇ ਅੰਦਰ ਕੌਨਫੀਡੈਂਸ ਲੈਵਲ ਨੂੰ ਤੁਸੀਂ ਬ੍ਰੇਕ ਨਾ ਹੋਣ ਦਿਓ, ਔਰ ਜੇ ਉਹ ਬ੍ਰੇਕ ਹੋ ਗਿਆ, ਉਹਦੇ ਵਿੱਚ ਮੈਂ ਕੀ, ਰੱਬ ਵੀ ਥੱਲੇ ਆ ਕੇ ਕੁਝ ਨਹੀਂ ਕਰ ਸਕਦਾ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਈਵਨ ਸਾਡੇ MD ma'am Archana Batra ma'am ਹਰ ਬੱਚੇ ਨੂੰ ਇੰਟਰਵਿਊ ਪ੍ਰਿਪੇਅਰ ਕਰਨ 'ਚ ਪੂਰੀ ਹੈਲਪ ਕਰਵਾਉਂਦੇ ਨੇ। ਸਾਡੇ ਜਿਹੜੇ ਸਪੈਸ਼ਲ ਟਿਊਟਰ ਨੇ ਤੁਹਾਡੇ ਲਈ, ਉਹ ਬਹੁਤ ਹੈਲਪ ਕਰਦੇ ਨੇ। ਪਰ ਜੇ ਬੱਚਾ ਕਈ ਵਾਰੀ, ਚਲੋ ਬੱਚਾ ਵੀ ਆਪਣੀ ਜਗ੍ਹਾ ਸਹੀ ਹੈ, ਕਿਉਂਕਿ ਕਈ ਵਾਰੀ ਬੱਚਾ ਖਰਾਬ ਵੀ ਬਹੁਤ ਸਾਰੇ ਏਜੰਟਸ ਕੋਲ ਹੁੰਦਾ ਹੈ। ਮੈਂ ਅੱਜ ਇੱਥੋਂ ਖਰਾਬ ਹੋ ਆਇਆ, ਅੱਜ ਮੈंने ਇੰਨੇ ਪੈਸੇ ਮੈਂ ਉੱਥੇ ਦੇ ਦਿੱਤੇ। ਉਹਦੇ ਵਿੱਚ ਕੀ ਹੁੰਦਾ, ਬੱਚਾ ਕਈ ਵਾਰੀ ਜਾਂ ਉਹਨਾਂ ਦੀ ਫੈਮਿਲੀ ਮੈਂਟਲੀ ਡਿਸਟਰਬ ਹੋ ਜਾਂਦੀ ਹੈ। ਤੇ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਔਰ ਅਸੀਂ ਕਾਫੀ ਵੀਜ਼ੇ ਲਿੱਤੇ ਵੀ ਆ। ਇਹ ਸਾਡੀ ਪਹਿਲੀ ਵੀਡੀਓ ਨਹੀਂ ਬਣ ਰਹੀ, ਕਾਫੀ ਵੀਡੀਓਜ਼ ਅਸੀਂ ਬਣਾ ਚੁੱਕੇ ਹਾਂ।
ਹੂੰ ਹੂੰ
ਕਾਫੀ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਬਣਾਵਾਂਗੇ, ਕਿਉਂਕਿ ਬਾਕੀ ਵੀ ਬੱਚੇ ਮੇਰੇ ਕੋਲ ਰੈਸਟ ਹੈਗੇ ਨੇ ਜਿਨ੍ਹਾਂ ਦੀ ਵੀਡੀਓਜ਼ ਹਜੇ ਬਣਨੀ ਹੈ।
ਬਿਲਕੁਲ ਜੀ।
ਤੇ ਇਹ ਮੇਨ ਮੁੱਦਾ ਇਹੀ ਆ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੁੰਦੀ ਹੈ, ਤੁਹਾਨੂੰ ਸਾਡੇ ਸਾਥ ਦੀ ਲੋੜ ਹੁੰਦੀ ਹੈ। ਇੱਕ ਵਿਸ਼ਵਾਸ ਜਿਹੜਾ ਹੈ ਤੁਹਾਨੂੰ Auscanz ਤੇ ਕਰਨਾ ਪੈਣਾ ਆ। ਅਸੀਂ ਜੇ ਵੀਜ਼ਾ ਲਗਵਾ ਰਹੇ, ਸਟੈਂਪਿੰਗ ਤੁਹਾਡੇ ਸਾਹਮਣੇ ਆ, ਔਰ ਇੱਕ ਸਟੈਂਪਿੰਗ ਨਹੀਂ ਆ ਮੇਰੀ, ਤੁਸੀਂ ਬਾਕੀ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਸਾਡੇ। ਤੁਸੀਂ ਜੇ ਵੈਬਸਾਈਟ 'ਤੇ ਜਾਂਦੇ ਹੋ ਜਾਂ ਫਿਰ ਸਾਡੀ ਇੰਸਟਾ ਪੇਜ 'ਤੇ ਜਾਂਦੇ ਹੋ, Facebook ਪੇਜ 'ਤੇ ਜਾਂਦੇ ਹੋ, YouTube channel 'ਤੇ ਜਾਂਦੇ ਹੋ, ਸਾਡੀਆਂ ਸਾਰੀਆਂ ਵੀਡੀਓਜ਼ ਉੱਥੇ ਪਈਆਂ ਹੋਈਆਂ ਨੇ। ਤੁਸੀਂ ਇੱਕ ਵਾਰੀ ਜਾ ਕੇ ਦੇਖੋਗੇ, ਹੈਲਪਲਾਈਨ ਨੰਬਰ ਤੁਹਾਡੇ ਕੋਲ ਉੱਥੇ ਮਤਲਬ ਚੱਲ ਰਹੇ ਹੁੰਦੇ ਨੇ, ਤੁਸੀਂ ਉਹਨਾਂ ਤੇ ਕਾਲ ਕਰੋ, then you can contact to us. ਜਿਵੇਂ ਤੁਹਾਡਾ ਕੰਟੈਕਟ ਸਾਡੇ ਨਾਲ ਹੁੰਦਾ ਹੈ, ਤੁਹਾਨੂੰ ਅਸੀਂ ਜੋ ਵੀ ਗਾਈਡ ਕਰਾਂਗੇ, ਅਕੋਰਡਿੰਗ ਟੂ ਪ੍ਰੋਫਾਈਲ ਕਰਾਂਗੇ। ਔਰ ਇਹ ਡੈਫੀਨੇਟਲੀ ਹੈ, ਜੇ ਇੱਕ ਟੈਲੀਫੋਨਿਕ ਕਾਲ 'ਚ ਤੁਹਾਨੂੰ ਅਸੀਂ ਯੈਸ ਕਹਿ ਦਿੱਤਾ, that means ਕਿ ਤੁਹਾਨੂੰ ਜੇ ਅਸੀਂ ਬੁਲਾ ਰਹੇ ਹਾਂ ਤੇ ਇਸੇ ਲਈ ਬੁਲਾ ਰਹੇ ਕਿ ਤੁਹਾਡੀ ਪ੍ਰੋਫਾਈਲ ਅੱਛੀ ਹੈ ਔਰ ਉਹਨੂੰ ਅਸੀਂ ਹੋਰ ਅੱਛੀ ਜਾਂ ਸਕਸੈਸ ਰੇਟ ਵੱਲ ਵਧਣ ਲਈ ਤੁਹਾਨੂੰ ਇੱਥੇ ਬੁਲਾ ਰਹੇ ਹਾਂ।
ਹਾਂਜੀ, ਬਹੁਤ ਵਧੀਆ ਜੀ। ਅਸੀਂ ਫੈਮਿਲੀ ਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਮਾਧਿਅਮ ਤੋਂ?
ਅਸੀਂ ਤਾਂ ਵਧੀਆ ਕਹਾਂਗੇ ਵੀ ਜਦੋਂ ਸਾਡਾ ਵੀਜ਼ਾ ਆਇਆ ਔਰ ਸਾਨੂੰ ਕੋਈ ਦਿੱਕਤ ਨਹੀਂ ਆਈ, ਕੋਈ ਪ੍ਰੋਬਲਮ ਨਹੀਂ ਆਈ, ਨਾ ਹੀ ਸਾਡਾ ਕੋਈ ਇੰਨਾ ਜ਼ਿਆਦਾ ਖਸ਼ਖਸ਼ ਹੋਇਆ, ਬਹੁਤ ਮੀਡੀਅਮ ਵਧੀਆ ਹੋਇਆ ਔਰ ਅਸੀਂ ਤੇ ਬਹੁਤ ਵਧੀਆ ਕਹਾਂਗੇ।
ਵੀਜ਼ਾ ਤੁਸੀਂ ਲਗਵਾ ਦਿੱਤਾ US ਦਾ, ਬਹੁਤ ਸੌਖਾ ਕੰਮ ਨਹੀਂ ਹੈਗਾ ਇਹ, ਤੇ ਇਸ ਬਾਰੇ ਦੱਸਿਓ ਥੋੜ੍ਹਾ ਬਹੁਤ।
मैं यही कहना चाहूँगी, ये सारी मेरी मदर इन लॉ और मेरे फादर इन लॉ की ब्लेसिंग्स हैं, जिनकी वजह से US नहीं, कनाडा भी हमारे पास आके ज़ीरो लेवल पे हो जाता है। तो बच्चे की भी मेहनत है, दोनों की मेहनत का साथ ही रिजल्ट है। She is also very intelligent girl. देखो, इंटरव्यू देने के लिए आपको कॉन्फिडेंट लेवल आपका अच्छा होना चाहिए। अगर आप में कॉन्फिडेंस है तो आपका ਵੀਜ਼ਾ 100% आना ही आना है। ਜੇ ਤੁਸੀਂ ਪਹਿਲਾਂ ਹੀ ਡਰ ਕੇ ਇੰਟਰਵਿਊ ਦੇਣ ਜਾਓਗੇ ਤੇ ਸਾਹਮਣੇ ਘਬਰਾ ਜਾਓਗੇ ਤਾਂ ਵੀਜ਼ਾ ਕਿਵੇਂ ਲੱਗੇਗਾ? और आप कहाँ से हो?
उत्तराखंड, यूपी से।
उत्तराखंड, यूपी से। यूपी से इतनी दूर का आपने सफ़र तय किया और बहुत ही अच्छा लगा कि इतनी दूर से आप यहाँ पे आए, इतना ट्रस्ट हम पे किया।
ਬਹੁਤ ਜ਼ਿਆਦਾ ਇਹ ਤਾਂ US ਦਾ ਲੱਗਿਆ, ਤੁਸੀਂ ਕੈਨੇਡਾ ਦਾ ਵੀ ਟੇਬਲ ਭਰਿਆ ਰਹਿੰਦਾ ਤੁਹਾਡਾ ਜੀ।
जी हाँ जी, आप सामने देख रहे हैं लाइव की पहले भी एक इंटरव्यू था, उस दिन भी वीज़ा स्टैम्प होके आए थे।
ਹਾਂਜੀ।
जैसे और एजेंट की तरह ये नहीं है कि सिर्फ वही कहती हूँ इन्वेल्प, खाली इन्वेल्प देके वीडियो नहीं बनती है यहाँ पे।
ਹਾਂਜੀ।
तो 100% जो भी यहाँ आएगा उसका 100% वीज़ा लगता है। तो एक और बात कर, एक माँ हूँ और दूसरी माँ से भी पूछना चाहूँगी कि आज आपकी डॉटर का वीज़ा लगा। देखो, US का एक ऐसा वीज़ा, अगर आपका US का वीज़ा लग जाता तो आप किसी भी कंट्री ट्रेवल कर सकते हैं। आपके लिए ऑस्ट्रेलिया, न्यूजीलैंड, आप कोई भी कंट्री में जाओ, it's a powerful visa. इसके लिए लोग कहते हैं कनाडा ਜਾਵਾਂਗੇ, फिर लाइक एंड लोगों का क्या होता है, USA ਹੀ ਵਧੀਆ ਹੈ, ਆਪਾਂ ਤਾਂ USA ਹੀ ਜਾਵਾਂਗੇ। ਪਰ ਫਿਰ यही कहती हूँ ਕਿ ਡੌਂਕੀ ਲਾ ਕੇ ਨਹੀਂ ਜਾਣਾ, ਜਦੋਂ ਸਿੱਧੇ ਤਰੀਕੇ ਨਾਲ ਦੇਖੋ 4-5 ਲੱਖ ਰੁਪਏ ਨਾਲ ਜਦੋਂ ਤੁਹਾਡਾ US ਦਾ ਕੰਮ ਹੋ ਜਾਂਦਾ ਤੇ ਗਲਤ ਤਰੀਕੇ ਨਾਲ ਕਿਉਂ ਜਾਣਾ?
ਬਿਲਕੁਲ।
ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਗਲਤ ਤਰੀਕੇ ਨਾਲ ਨਾ ਜਾਓ, ਦੀਵਾਰਾਂ ਨਾ ਟੱਪੋ, ਗਲਤ ਏਜੰਟ ਤੇ ਨਾ ਫਸੋ, ਡੌਂਕੀ ਨਾ ਲਗਾਓ, ਇੱਕ ਵਾਰੀ ਆ ਕੇ ਮੈਨੂੰ ਇੱਕ ਮਾਂ ਹੋ ਕੇ ਕੀ ਕਹਿਣਾ ਚਾਹੋਗੇ ਗਲਤ ਤਰੀਕੇ ਨਾਲ?
ਹਾਂਜੀ।
ਦੇਖੋ।
ਗਲਤ ਤਰੀਕੇ ਨਾਲ ਮੈਂ ਸੋਚਦੀ ਕਿ ਜਾਣਾ ਨਹੀਂ ਚਾਹੀਦਾ ਕਿਸੇ ਨੂੰ ਵੀ।
देखो मैम, एक फादर एक फादर फिर जॉब करता है, एक माँ ने ही देखना अपने बच्चे की कैसे जिंदगी बनानी है।
ਕਿ ਇੱਕ ਨੰਬਰ 'ਚ ਜਾਓ ਸਭੀ। ਜਦੋਂ ਮਰਜ਼ੀ ਜਾਓ ਆਓ। ਹਾਂਜੀ। ਹਾਂਜੀ। ਹਾਂਜੀ।
फिर माँ बाद में बैठ के रोती है ਕਿ ਸਾਡੇ ਬੱਚੇ ਨਾਲ ਇਹ ਹੋ ਗਿਆ, ਐਕਸੀਡੈਂਟ ਹੋ ਗਿਆ। ਉੱਤੇ ਮੈਂ ਇਹੋ ਕਹਿਣਾ ਚਾਹੂੰਗੀ, ਤੁਹਾਨੂੰ ਇਹ ਪੁੱਛਦੀ ਹਾਂ, ਇੱਕ ਮਾਂ ਹੋ ਕੇ ਤੁਸੀਂ ਲੋਕਾਂ ਨੂੰ ਕਹੋਗੇ ਕਿ ਗਲਤ ਤਰੀਕੇ ਨਾਲ ਦੀਵਾਰਾਂ ਟੱਪੋ, ਡੋਂਕੀ ਲਗਾ ਕੇ ਜਾਓ, ਗਲਤ ਏਜੰਟ ਤੋਂ ਫਸੋ? ਕੀ ਕਹਿਣਾ ਚਾਹੋਗੇ?
ਮੈਂ
ਅਸੀਂ ਤੇ ਇੱਕ ਨੰਬਰ 'ਚ ਹੀ ਜਾਣਾ ਚਾਹੀਦਾ ਸਭੀ ਨੂੰ ਚਾਹੀਦਾ ਹੈ।
और आप फादर हैं, क्या कहना चाहेंगे सर?
ਨਹੀਂ ਜਾਣਾ ਚਾਹੀਦਾ।
एक नंबर में जाएं कि ये लगा के उल्टे तरीकों से डोंकी टपाएं हम सबको?
ਨਹੀਂ, ਮੈਂ ਤਾਂ ਪਹਿਲੇ ਹੀ ਕਹਿ ਚੁੱਕਿਆ ਹੂੰ, ਬਹੁਤ ਵਧੀਆ ਤੁਹਾਡਾ ਆਫਿਸ ਹੈ, ਬਹੁਤ ਵਧੀਆ ਬਸ ਕੀਤਾ ਤੁਸੀਂ, ਬਹੁਤ ਵਧੀਆ, ਸਾਨੂੰ ਚੰਗਾ ਲੱਗਾ ਔਰ ਬੱਚੀ ਖੁਸ਼ ਹੈ ਔਰ ਬੱਚੀ ਨੇ ਆਨਲਾਈਨ ਹੀ ਤੁਹਾਡਾ ਨੰਬਰ ਕੱਢਿਆ, ਨੰਬਰ ਕੱਢ ਕੇ।
खुशी होना चाहिए। देखो, रुद्रपुर से हमारे और भी वीजा लगे हैं बहुत सारे।
हाँ, रुद्रपुर से, हमारी यूपी और रुद्रपुर दोनों बॉर्डर है।
अच्छा।
हम बॉर्डर के बीच में हैं।
अच्छा।
हाँ जी, और बहुत
तो क्या कहना चाहेंगे पूरे उत्तराखंड वालों को?
बहुत।
वहाँ पे भी इतने सारे हैं, एक फादर ही खुद कह रहे हैं कि मैंने वहाँ पे इतने एजेंट से वहाँ नहीं गया, मेरी बेटी ने ट्रस्ट किया, मैं वहीं गया।
हाँ।
हमारी टीम ही इतनी अच्छी है, हमारी काउंसलिंग इतनी अच्छी होती है, जैसे हमारे मैनेजर मैम भी यहाँ पे बैठे हुए हैं, तो लाइक जो बच्चा यहाँ आएगा ना, उसका 100% वीज़ा लगेगा ही लगेगा।
ਤੇ ਇਹਦਾ ਮੰਤਰ ਕੀ ਹੈ? ਤੁਸੀਂ ਇੰਨੇ ਵੀਜ਼ਾ ਵੀ ਲਗਾ ਕੇ ਦੇ ਰਹੇ ਹੋ ਮਤਲਬ?
सर, फिर कहूँगी, गुरु मंत्र तो नहीं बता सकते हम, और जो गुरु मंत्र है वो तो हाथ में ही है। फिर कहूँगी, फादर लॉ और मदर लॉ की ब्लेसिंग्स ही हैं कि फादर लॉ इस दुनिया में नहीं है, पर अगर किसी को आपके mother law father law की ब्लेसिंग लग जाए ना, तो आप यहाँ से यहाँ तक पहुँच जाते हैं।
ਜੀ ਜੀ।
तो मैं सभी को यही कहूँगी, जितनी भी गर्ल्स हैं जिनकी शादी होने जा रही है और नहीं भी हुई, ये मत कहो कि हाय यार, ਸਾਡੀ तो ਸੱਸ है, नहीं करेगी। नो, आपकी मदर लॉ आपकी माँ से ज़्यादा आपको प्यार करेगी कि वो आप पे डिपेंड करता है। तो मैं तो सभी को यही कहूँगी, देखो, I am 50 years की मैं होने वाली हूँ, 50 साल की। अब 8 फेब को मेरा 50 इयर्स कंप्लीट होगा। इस 50 साल के सफ़र में जितनी देर शादी को हुई है, यही देखा है कि मदर लॉ की इतनी सपोर्ट है ना मुझे, मैं आपको बता नहीं सकती। She is my pillar.
ਸੋ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਡੋਂਕੀਆਂ ਤੋਂ ਬਚੋ, ਫਰੋਡਸ ਤੋਂ ਬਚੋ ਤੇ Auscanz ਆਓ। ਤੁਹਾਡਾ ਇੱਕ ਵਧੀਆ ਪ੍ਰੋਸੈਸ ਨਾਲ ਇੱਕ ਨੰਬਰ ਦੇ ਵਿੱਚ ਤੁਹਾਨੂੰ ਵੀਜ਼ਾ ਲਗਾ ਕੇ ਦੇਣਗੇ। ਤੇ
और एक बात और कहना चाहूँगी, अगर आप किसी एजेंट के पास जाते हैं, पहले चेक करो वो एजेंट खुद विजिटेड है बाहर, जिसे खुद ही नहीं नॉलेज, वो कभी प्लेन में ही नहीं बैठा, तो वो आपको क्या गाइड देगा। यहाँ लोग +2 फेल है, 8वीं फेल है, रीला बना बना के सामने करते हैं, पर उनका इंग्लिश तक बोलनी नहीं आती। They don't know how to speak English. Haryana हरियाणे भाई, लाइक उनका वे ऑफ टॉकिंग भी, बात करने का तरीका आपको आना चाहिए। अगर आपको खुद इंग्लिश नहीं आती, क्या गाइड करेंगे? आपको यही नहीं पता, लोगों को यही नहीं पता कनाडा की कैपिटल क्या है। कनाडा की कैपिटल को कहते हैं ब्रिटिश कोलंबिया। लाइक या देखो टावर, हाँ।
ਬਹੁਤ ਹੀ ਇੰਟੈਲੀਜੈਂਟ।
तो हाँ, देखो, इंटेलिजेंट है लड़की, पता है। लोगों को यही नहीं, आके कहते हैं सरी जाना है। भाई, सरी है कहाँ, पहले तो ये बताओ। उनको यही नहीं पता प्रोविंस है, टाउन है। यही कहूँगी, आपका एजेंट और आपका डॉक्टर अच्छा होना चाहिए। अगर डॉक्टर अच्छा नहीं है तो बीमारी का इलाज नहीं होगा, एजेंट अच्छा नहीं है तो आपका वीज़ा नहीं लगेगा। So that's important. मैं सभी को यही कहूँगी, उत्तराखंड वालों को यही कहूँगी, एक बार आके मिलिए, 100% वीज़ा लगेगा आपका। Thank you so much.